ਕਾਕਾ ਜੀ, ਐਮਐਲਏ ਸਾਹਿਬ, ਜਿਹੜਾ ਅੱਜ ਦਾ ਤੁਸੀਂ ਪੇਪਰ ਭਰਾਉਣ ਆਏ ਸੀ, ਇਹ 'ਚ ਲੇਟ ਹੋਣ ਦਾ ਕਾਰਨ ਦੱਸੋ ਜੀ, ਕਿਹੜੀ ਗੱਲ?
ਕੁਛ ਸਰਕਾਰ ਵੱਲੋਂ ਜੀ ਨਵੇਂ ਜ਼ੋਨ ਜਿਹੜੇ ਹੈਗੇ ਅੱਜ ਸਰਕਾਰ ਵੱਲੋਂ ਬਣਾ ਕੇ ਭੇਜੇ ਗਏ ਸੀਗੇ ਔਰ ਜਿਹੜੀ ਨਵੇਂ ਜ਼ੋਨਾਂ ਦੇ ਵੋਟਰ ਸੂਚੀਆਂ ਉਹ ਅੱਜ ਲੋਕਾਂ ਨੂੰ ਦਿੱਤੀਆਂ ਗਈਆਂ ਹਨ। ਕਿਤੇ ਨਾ ਕਿਤੇ ਮੈਂ ਸਮਝਦਾ ਸਰਕਾਰ ਵੱਲੋਂ ਅਣਗਹਿਲੀ ਹੋਈ ਹੈ, ਕਿਉਂਕਿ ਜਿਹੜਾ ਕੋਡ ਆਫ ਕੰਡਕਟ ਹੈ ਪਹਿਲੀ ਤਰੀਕ ਤੋਂ ਲਾਗੂ ਹੋ ਗਿਆ ਔਰ ਲੋਕਾਂ ਨੂੰ ਇੱਕ ਮੌਕਾ ਮਿਲ ਜੂਗਾ, ਜਰੀਆ ਮਿਲ ਜੂਗਾ ਕੋਰਟ ਕਚਹਿਰੀ ਜਾਣ ਦਾ। ਔਰ ਕੱਲ੍ਹ ਨੂੰ ਵੈਸੇ ਐਸਡੀਐਮ ਸਾਹਿਬ ਨੇ ਆਸ਼ਵਾਸਨ ਦਿੱਤਾ ਹੈਗਾ ਕਿ ਸਾਰਿਆਂ ਨੂੰ ਜਿਹੜੇ ਹੈਗੇ ਕੈਂਡੀਡੇਟ ਹੋਣਗੇ ਵੱਖ-ਵੱਖ ਪਾਰਟੀਆਂ ਦੇ, ਕਿ ਸਾਰਿਆਂ ਨੂੰ ਬਕਾਇਦਾ ਅਸੀਂ ਜੂਨ ਦਾ ਦੀ ਅੱਜ ਤੱਕ ਸ਼ਾਮ ਤੱਕ ਲਿਸਟ ਭਿਜਵਾ ਦਾਂਗੇ ਔਰ ਉਹਦੇ ਅਨੁਸਾਰ ਇਹ ਬਕਾਇਦਾ ਦਰੁਸਤ ਕਰਕੇ ਕੱਲ੍ਹ ਨੂੰ ਉਹਨਾਂ ਦੇ ਸਾਰਿਆਂ ਦੇ ਫਾਰਮ ਜਮ੍ਹਾਂ ਕੀਤੇ ਜਾਣਗੇ।
ਇੱਕ ਗੱਲ ਸਵਾਲ ਇਹ ਹੈ ਕਿ 12 ਘੰਟੇ ਪਹਿਲਾਂ ਉਹਨਾਂ ਨੇ ਜ਼ੋਨ ਬਦਲੇ ਨੇ ਜੀ।
ਜੀ ਜੀ।
ਇਹਦਾ ਕੀ ਰੀਜ਼ਨ ਹੈ, ਇਹਨੂੰ ਤੁਸੀਂ ਕੀ ਮੰਨਦੇ ਹੋ?
ਇਹ ਮੈਂ ਸਮਝਦਾ ਨਾ ਤਾਂ ਐਡਮਿਨਿਸਟ੍ਰੇਸ਼ਨ ਕਹਿ ਸਕਦੀ ਹੈ, ਕਿਉਂਕਿ ਸਰਕਾਰ ਵੱਲੋਂ ਭੇਜੇ ਗਏ, ਤੋ ਸਰਕਾਰ ਦੇ ਉਹਨਾਂ ਨੇ ਕਿਤੇ ਨਾ ਕਿਤੇ ਉਹਨਾਂ ਮਨਸ਼ਾ ਨੇਕ ਨਹੀਂ ਲੱਗੀ, ਜਿਹਦੇ ਕਰਕੇ ਇਹ ਜ਼ੋਨ ਨਵੇਂ ਤੌਰ ਤੇ ਦਿੱਤੇ ਗਏ। ਜਦ ਕੋਡ ਜਾਬਤਾ ਲੱਗ ਜਾਂਦਾ ਹੈ, ਮੌਕਾ ਉਹਨੂੰ ਇਲੈਕਸ਼ਨ ਕਮਿਸ਼ਨ ਕੋਲ ਵੀ ਪਟੀਸ਼ਨ ਪਾਉਣ ਦਾ ਮਿਲਣਾ ਹੈ, ਕੋਰਟ ਕਚਹਿਰੀ ਜਾਣ ਦਾ ਵੀ ਮਿਲ ਜਾਣਾ। ਸੋ ਇਹਦਾ ਨਤੀਜਾ ਜਾਂ ਨਿਰਣੈ ਅਖੀਰ 'ਚ ਜਾ ਕੇ ਕੋਰਟ ਕਚਹਿਰੀਆਂ 'ਚ ਹੋਣਾ ਹੈ ਔਰ ਮੇਰਾ ਖਿਆਲ ਉਦੋਂ ਤੱਕ ਇਹ ਸਰਕਾਰ ਵੀ ਬਰਖਾਸਤ ਹੋ ਜਾਣੀ ਹੈ। ਤੇ ਜਿੰਨਾ ਕੁ ਮੈਨੂੰ ਲੱਗਦਾ ਹੈ, ਐਸਡੀਐਮ ਸਾਹਿਬ ਨੇ ਆਸ਼ਵਾਸਨ ਦਿੱਤਾ ਸਾਰੇ ਲੀਡਰ ਸਾਹਿਬਾਨ ਨੂੰ ਵੱਖ-ਵੱਖ ਪਾਰਟੀਆਂ ਦੇ ਨੂੰ ਕਿ ਅਸੀਂ ਚਾਹਾਂਗੇ ਕਿ ਸਾਰੇ ਤਕੜੇ ਹੋ ਕੇ ਇਲੈਕਸ਼ਨ ਲੜਨ ਔਰ ਸਾਰਿਆਂ ਨੂੰ ਜ਼ੋਨਾਂ ਦੀ ਲਿਸਟਾਂ ਭੇਜ ਦਿੱਤੀਆਂ ਗਈਆਂ।
ਇਹ ਪਿਛਲੇ ਜਦੋਂ ਦਾ ਚੋਣ ਪ੍ਰਕਿਰਿਆ ਸ਼ੁਰੂ ਹੋਈ ਹੈ, ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਵੀ?
ਦੇਖੋ, ਮੈਂ ਸਰਕਾਰ ਦਾ ਨੁਮਾਇੰਦਾ ਤਾਂ ਹੈ ਨਹੀਂ, ਸਾਡੀ ਸਰਕਾਰ ਵੇਲੇ ਹੋਇਆ ਨਹੀਂ।
ਨਹੀਂ, ਤੁਸੀਂ ਓਪੋਜੀਸ਼ਨ ਦੇ ਵਿੱਚ ਹੈਗੇ ਹੋ, ਤੁਸੀਂ ਗੱਲ ਤਾਂ ਤੁਹਾਡੇ ਤੋਂ ਪੁੱਛਣੀ ਹੈ ਨਾ, ਇਹ ਕਿਉਂ ਕਰਦੇ ਨੇ ਇੱਦਾਂ?
ਅਸੀਂ ਜ਼ਰੂਰ ਇਹਦਾ ਰੋਸ ਕੀਤਾ ਹੈ, ਦਰਜ ਕੀਤਾ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਕਿਸੇ ਦੇ ਕਾਗਜ਼ ਜਿਹੜਾ ਹੈਗਾ ਨਜਾਇਜ਼ ਨਹੀਂ ਕੀਤੀ ਜਾਊਗੀ ਔਰ ਅਸੀਂ ਬਕਾਇਦਾ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ ਔਰ ਆਪਣੇ ਵਰਕਰ ਨਾਲ ਖੜੇ ਹਾਂ, ਤਾਂ ਹੀ ਅੱਜ ਇੱਥੇ ਫਿਰਦੇ ਹਾਂ।
ਠੀਕ।
ਔਰ ਗਾਹਾਂ ਨੂੰ ਇਹ ਲੜਾਈ ਅਸੀਂ ਧੁਰ ਤੱਕ ਲੈ ਕੇ ਜਾਵਾਂਗੇ ਔਰ ਤੁਹਾਨੂੰ ਵਿਸ਼ਵਾਸ ਨਾਲ ਕਹਿ ਸਕਦਾ ਸਰਕਾਰ ਸਾਲ ਤੋਂ ਬਾਅਦ ਪਹਿਲਾਂ ਪਹਿਲਾਂ ਹੀ ਬਰਖਾਸਤ ਹੋ ਜਾਣੀ।